ਅਸਤੁਬੀ ਸੰਤ ਸੰਗੀ ਅੰਤਰ ਪ੍ਰਭ ਦੇਠਾ ਨਾਮ ਪ੍ਰਭੂ ਕਾ ਲਾਗਾ ਬਿਸ ਸੰਤ ਸੁਕੰਗੀ ਜਦ ਸੰਤ ਨੇ ਸੰਗਤ ਕਰ ਲਈ ਨਾ ਅੰਤਰਾਤਮਾ ਨਾਲ ਜੁੜ ਕੇ ਚੱਲਿਆ ਜਦ ਅੰਤਰਾਤਮਾ ਨਾਲ ਜੁੜ ਕੇ ਜੀਵਨ ਬਤੀਤ ਕਰਉਣ ਲੱਗਿਆ ਉਹਦੀ ਸੰਤ ਨਹੀਂ ਛੱਡੀ ਜੋ ਅੰਤਰਾਤਮਾ ਕਹਦੀ ਸੀ ਉਹੀ ਗੱਲ ਮੰਨਦਾ ਚੱਲ ਆ ਗਿਆ ਅੰਤਰ ਪ੍ਰਭ ਦੇਠਾ ਪ੍ਰਭਤ ਅੰਦਰ ਹੀ ਦੇਖ ਲਿਆ ਪ੍ਰਾਪਕ ਮਿਲਦਾ ਕਿ ਅਦ੍ਰਤੀ ਇਸ ਤਰ੍ਹਾਂ ਅੰਤਰਾਤਮਾ ਨੂੰ ਇਹ ਸੰਗਤ ਕਰਦਾ ਉਹ ਹੀ ਕੋਲ ਬ੍ਰਹਮਾਪੇ ਹੋ ਜਾਂਦਾ ਜੇ ਆਤਮ ਅੰਤਰਾਤਮਾ ਦੀ ਸੰਗਤ ਕਰਨ ਲੱਗੇ ਤਾਂ ਅੰਤਰਾਤਮਾ ਦੀ ਆਵਾਜ਼ ਨਾਲ ਚੱਲਣ ਲੱਗ ਜਵੇ ਉਹ ਆਪ ਹੀ ਇੱਕ ਹੋ ਜਾਂਦਾ ਅੰਤਰਾਤਮਾ ਬਰੋਧ ਕਰਦੇ ਆ ਸੀ ਜੋ ਦੇ ਅਨੁਸਾਰ ਹੋ ਗਏ ਕੋ ਗੇ ਜਦ ਆਪੇ ਖੋ ਜਾਂਦਾ ਇਹੀ ਤਾਂ ਦਰਸ਼ਨ ਆਪਣਾ ਆਤਮ ਦਰਸ਼ਨੇ ਕਰਨੋਂ ਜ਼ੋਰ ਕਿਦਾ ਕਰਨਾ ਸੀ ਅੰਤਰ ਪ੍ਰਭ ਦੇਠਾ ਆਪਣਾ ਆਪ ਅੰਦਰ ਹੀ ਦੇਖ ਲਿਆ ਪੁੱਤ ਅੰਤਰ ਪ੍ਰਭ ਦੇਠਾ ਨਾਮ ਪ੍ਰਭੂ ਦਾ ਲਾਗਾ ਮਿੱਠਾ ਸੱਚ ਦੀ ਆਵਾਜ਼ ਅ ਜਿਹੜੀ ਸੋਚੀ ਆਪਣੇ ਆਪ ਆਉਂਦੀ ਹੈ ਨਾ ਉਹ ਪ੍ਰਭੂ ਅਸਲ ਚ ਜਿਹੜੀ ਆਪਣੇ ਆਪ ਗੱਲ ਖੋਲਣ ਲੱਗਦੀ ਹੈ ਨਾ ਆਪਣੇ ਆਪੇ ਅੰਦਰੋਂ ਬੈਠੇ ਬੈਠੇ ਫਰਾਂ ਨਹੀਂ ਹੁੰਦਾ ਵੀ ਕੀ ਬੋਲਣਾ ਉਹਦੋਂ ਕਿੱਥੇ ਕਿਹੜਾ ਰੱਟਾ ਲਾ ਕੇ ਜਾਈਦਾ ਕੀ ਪਤਾ ਕਿ ਤੂੰ ਗੱਲ ਚੱਲ ਜਾਈ ਤਾਂ ਉੱਥੇ ਬੈਠੇ ਤੇ ਪਤਾ ਲੱਗਦਾ ਵੀ ਸੰਤ ਸੰਤ ਅੰਤਰ ਪ੍ਰਭ ਡੀਠਾ ਨਾਮ ਪ੍ਰਭੂ ਕਾ ਲਾਦਾ ਬਿਠਾ ਤਾਂ ਕਿਤੇ ਪ੍ਰਭੂ ਦਾ ਨਾਮ ਬਿਠਾ ਲੱਗਿਆ ਨਹੀਂ ਬਿੱਠੀ ਗੁਰਬਾਣੀ ਲੱਗਦੀ ਹੋਈ ਨਹੀਂ ਜਿਹੜੇ ਸੁਣਦੇ ਨੇ ਕੀ ਕਰਦੇ ਸੁਣਦੇ ਨੇ ਫਿਰ ਰੋ 2:30 ਵਜੇ ਤੇ ਉੱਠ ਕੇ ਐਨਾ ਕੁਝ ਕਰਦੇ ਨੇ ਆ ਤਾਂ ਕੁਝ ਹੋਰੇ ਲੱਗਿਆ ਪਿਆ ਕੀ ਕਰਦੇ ਸੀ ਕਿਸੇ ਨੂੰ ਮਿੱਠਾ ਲੱਗਿਆ ਜੇ ਮਿੱਠਾ ਲੱਗ ਜਾਂਦਾ ਤਾਂ ਬੜਾ ਜਲਦੀ ਜੁੜੀ ਜੂਗੀ ਉਹੀ ਸੰਤ ਸੰਗ ਅੰਤਰ ਪਰਮ ਜੀਠਾ ਤਾਂ ਕਦੇ ਨਾ ਪ੍ਰਭੂ ਕੋਲ ਲੱਗਾ ਮਿੱਠਾ ਬੜੇ ਦੋ ਪਾਜ ਨੂੰ ਲੱਗੇ ਹੀ ਦੋ ਮਿੱਠਾ ਦੰਪਤੀਰ ਨੂੰ ਦੋ ਨਾਲ ਦੋਲੂ ਲਗੇ ਇਹ ਕਹਿੰਦੇ ਸਾਨੂੰ ਤਾਂ ਲੱਗਿਆ ਮਿੱਠਾ ਬੇਡੂੜੇ ਆਏ ਕੰਵਲਿਆ ਉਸ ਬੁੱਧ ਦੇ ਰਹੇ ਆਪਣੀ ਆਤਮਕਥਾ ਦੱਸ ਕੇ ਲੋਕਾਂ ਨੂੰ ਬਲਕ ਨੂੰ ਜਿਹੜੇ ਉਸ ਵੇਲੇ ਸੀ ਤਾਂ ਪ੍ਰਭੂ ਕਾ ਲਗਾ ਮੇਰੀ ਬਿਮਾਰੀ ਕਿੰਦੂਰ ਹੋ ਗਈ ਉਹ ਦੱਸ ਰਹੇ ਨੇ ਉਹਨਾਂ ਨੇ ਹੋਈ ਨਹੀਂ ਖਾਣੀ ਸਗਲ ਸਮਗਰੀ ਇੱਕਸ ਘਟ ਮਾਹੇ ਅਨਕ ਰੰਗ ਨਾਨਾ ਦਿਸਤਾ ਹੈ ਸਗਲ ਸੁਬਦਰੀ ਸਗਲ ਸਮਗਰੀ ਕੀ ਹੈ ਜੋ ਸਾਰੀ ਰਚਨਾ ਸਾਰੀ ਸ੍ਰਿਸ਼ਟੀ ਹੈ ਸਾਡੀ ਸਿੱਧੀ ਸਗਲ ਇੱਕਸ ਘਟ ਮਾਹੇ ਇੱਕਸ ਘਟ ਮਾਹੇ ਜਦ ਅੰਤਰਾਤਮਾਰ ਬਾਹਰ ਇੱਕ ਹੋ ਜਾਂਦਾ ਨਾ ਸਾਰਾ ਕੁਝ ਅੰਦਰੇ ਹੋ ਜਾਂਦਾ ਪਹਿਲਾਂ ਵੀ ਹੁੰਦਾ ਪਹਿਲਾ ਤਨ ਤੇ ਭਵਨ ਮਾਇ ਰਹਿਆ ਉਹ ਜਿਹੜਾ ਹੈ ਤਨ ਆ ਭਵਨ ਸਮਾਇ ਰਹਿੰਦਾ ਬਾਹਰ ਬਾਹਰ ਜਦ ਜਦ ਤਰ ਭਵਨ ਤਨ ਮਾਇ ਸਮਾਵਾਂ ਜਦ ਸકલ ਸੁਭੰਗਲੀ ਅੰਦਰ ਇਹ ਸਮਾ ਜਾਂਦੀ ਹੈ ਤਾਂ ਪਾਉ ਪਾਂ ਦੇ ਕੋ ਸੋਆ ਲੋ ਫਿਰ ਕੋ ਦਾਦਾ ਜੇ ਸੁਰੀ ਕੀ ਫਿਰ ਆਤਮਦਰਸ਼ਨ ਤੇ ਬਾਦ ਹੁਣ ਸਾਰੀ ਜਿੱਦੀ ਰਚਨਾ ਆਪਣੇ ਅੰਦਰ ਦਾ ਸੁਖ ਸਾਧਰ ਇਹ ਭਵ ਸਦਰ ਅੰਦਰ ਹੀ ਸਮਾਉਂਦੇ ਆ ਤਾਂ ਗਾੜਾ ਛੋਟਾ ਸੱਗ ਦਾ ਸਮਗ ਨਹੀਂ ਇੱਕ ਸ ਪੂਰਨ ਬ੍ਰਹਮ ਜਾਂ ਦੇ ਕੋ ਗਿਆ ਪੂਰਨ ਬ੍ਰਹਮ ਉਹਦੇ ਹਿਰਦੇ ਚ ਹੁੰਦੀ ਆ ਫਿਰ ਹਿਰਦਾ ਗੱਡਾ ਹੁੰਦਾ ਫਿਰਦਾ ਸੁਖ ਸਾਧ ਉਹ ਨਹੀਂ ਜੀ ਪਾਪ ਸਾਧ ਇਹ ਛੋਟਾ ਜਿਹਾ ਉਹ ਤਾਂ ਸਮਝੋ ਜਿਵੇਂ ਕਮਰੇ ਚ ਮੱਖੀ ਫਿਰਦੀ ਹੁੰਦੀ ਆ ਉੜਦੀ ਤਾਂ ਪਸੰਦ ਦਾ ਅੰ ਵਿੱਚ ਤੁਰਿਆ ਫਿਰਦਾ ਜਿਵੇਂ ਬਹੁਤ ਵੱਡੇ ਕਮਰੇ ਚ ਮੱਖੀ ਫਿਰਦੀ ਹੋਵੇ مچھر فرد جا جائے نہیں سر اور او کمرہ بھی وہارہ نہیں بالیاں کمرہ تو ہے گا دیبارہ والدیاں نہیں ہے جتنے کی مرضی جا فری جائے ہے جنا کو مچھر ہوں ساری ہے سی جی لوگ زیادہ بڑی نہیں ہے سانو بڑی لگدی ہے چھوٹی جی ہوئی ہے ਸਾਰੇ ਸਮਗਰੀ ਇੱਕs ਘਟ ਮਾਹੇ ਅਨੇਕ ਰੰਗ ਨਾਨਾ ਦਿਸਟਾ ਹੈ ਅਨੇਕ ਰੰਗ ਨਾਨਾ ਦਿਸਟਾ ਹੈ ਹਰ ਪ੍ਰਕਾਰ ਦੇ ਰੰਗ ਨਾਨਾ ਦਿਸਟਾ ਹੈ ਜਿੰਨੇ ਦੁਨੀਆਂ ਦੇ ਗਿਆਨ ਦੇ ਜਿੰਨੇ ਸ੍ਰਿਸ਼ਟੀ ਜਿਹੜੇ ਗਿਆਨ ਨਾਲ ਸ੍ਰਿਸ਼ਟੀ ਰਚੀ ਹੈ ਪ੍ਰਕਾਰ ਤਰ੍ਹਾਂ ਤਰ੍ਹਾਂ ਦੇ ਰੰਗ ਹਨ ਸਾਰੇ ਦਸ਼ਮਾਨ ਹੋ ਗਏ ਸਾਰਿਆਂ ਦੀ ਸੁਭਜ ਹੋ ਗਈ ਜਦ ਹਰਦਾ ਰੰਗਾ ਜਿਹੜਾ ਸੱਚ ਦਾ ਰੰਗ ਹੈ ਉਹਦੇ ਚ ਨਾਰੀ ਰੰਗ ਨਹੀਂ ਹਰ ਆਪੇ ਹੀ ਇੱਕ ਰੰਗ ਹੈ ਅਗਰ ਕ੍ਰੰਗ ਨੂੰ ਦੇਖ ਲਿਆ ਇੱਕ ਰੰਗ ਦਾ ਡੱਬਾ ਖੋਲ੍ਹ ਲਿਆ ਸਾਰੇ ਉਹਦੇ ਵਿੱਚੋਂ ਨਿਕਲੇ ਆਪੇ ਕੋ ਰੰਗੀ ਆਪੇ ਹੋ ਰੰਗੀ ਇੱਕ ਪਾਸੇ ਤੇ ਕਲੰਗਾ ਦੁਆਬਾਸਾ ਪੜਦੇ ਬੋਰੰਗੀ ਇੱਕ ਪਾਸੇ ਕਲੰਗਾ ਦੁਆਬਾਸਾ ਪੜਦੇ ਬੋਰੰਗੀ ਹਰ ਆਪੇ ਹੀ ਇੱਕ ਰੰਗ ਹੈ ਆਪੇ ਬੋਰੰਗੀ ਬੋਰੰਗੀ ਵੀ ਤਾਂ ਉਹ ਹੀ ਸੀ ਉਹ ਸਾਰੇ ਰੰਗ ਵਸਤਵਾਂ ਹੋ ਗਏ ਜਦ ਇੱਕ ਆ ਗਿਆ ਹੱਥ ਜਦ ਇੱਕਰਾ ਹੋ ਗਿਆ ਦਰਸ਼ਨ ਮਾਇਆਲੇ ਪਾਸੇ ਗੌਰੰਗੀ ਹੈ ਦੂਰੇ ਪਾਸੇ ਫਰੰਗ ਦਾ ਸਚਾਲੇ ਪਾਸੇ ਤੇ ਰੰਗ ਦਾ ਝੂਠ ਵਾਲੇ ਪਾਸੇ ਗੌਰੰਗੀ ਹੈ ਹਾਂ ਨੌਨੇਦ ਅਮਰਤ ਪ੍ਰਭ ਦਾ ਨਾਮ ਦੇਹੀ ਵੇ ਇਸ ਦਾ ਵਿਸਰਾਮ ਹੁਣ ਨੌਨੇਦ ਅਮਰਤ ਪ੍ਰਭ ਦਾ ਨਾਮ ਨੌਨੇਦ ਨੂੰ ਨਾ ਨੌਨੇਦ ਨੂੰ ਖਜਾਨੇ ਬਣਾ ਲੇ ਉਹ ਤਾਂ ਮਾਇਆ ਜਣੇ ਨਾ ਬ੍ਰਿੰਦ ਲੋਗਾ ਹੈ ਉਹਨੇ ਦਰ ਨਮਾ ਪੈ ਲ ਗੋ ਸੁਬੀਨਾ ਜਿਆ ਨਹੀਂ ਹੈ ਐਸ ਵਕਤ ਵੀ ਨਹੀਂ ਹੈ ਕੋਈ ਤਤਵ ਲਖਾਉ ਸਕੀ ਹੋਈ ਇਹਦੀ ਵਿਅਕਤ ਲਖਾਉ ਕਿੱਥੇ ਇਹ ਨਾਨ ਦੇਈਏ ਨਮਾ ਨਮਾ ਗਿਆਨ ਆਂਦਾ ਹੈ ਪਰ ਸਾਥ ਨਹੀਂ ਹੁੰਦਾ ਹੈ ਜੇ ਕੋ ਬੇਕ ਹੈ ਉਹ ਗਿਆਨ ਹੈ ਬੇਕ ਉਹ ਜਿਹੜੇ ਬਹੁਤ ਅੰਧੀ ਸੀ ਬੋਰੰਗ ਦੀ ਉਹ ਹੋਰ ਨੇ ਦੁਨੀਆਬੀ ਗੱਲਾਂ ਨੇ ਦੁਨੀਆਬੀ ਗਿਆਨ ਨੇ ਇੱਕ ਰੱਬ ਦਾ ਜੜਾ ਨਾਮ ਦਾ ਸੱਚ ਦਾ ਇਹ ਤਾਂ ਜਦ ਪ੍ਰਗਟ ਹੋਣਾ ਨਾ ਹੁੰਦਾ ਕਦੇ ਹੀ ਪ੍ਰਗਟ ਹੁੰਦਾ ਹੈ ਹਮੇਸ਼ਾ ਹੀ ਨਹੀਂ ਹੁੰਦਾ ਜਿਹੜਾ ਕਾ ਹਮੇਸ਼ਾ ਹੀ ਨਹੀਂ ਹੁੰਦਾ ਦੌਨਦੀ ਅਮਰਤ ਪ੍ਰਵਕਾ ਨਾਮ ਦੇਹੀ ਵਿੱਚ ਦਾ ਵਿਸਰਾਮ ਵਿਸਾਮ ਦੇ ਅੰਦਰ ਹਿਲਦਾ ਹੈ ਜਦ ਉਹ ਅੰਤਰਾਤਮਾ ਦੀ ਆਵਾਜ਼ جیسا ਦਾ ਰੂਪ ਹੁੰਦੀ ਹੈ ਬਿਲਕੁਲ ਜਦੋਂ ਕੋ ਪੇੜ ਫੁੱਟਦਾ ਹੈ ਨਾ ਸਰਦਕ ਵੀਦਨੇ ਜਦ ਦੀ ਉਹ ਬੱਲੇ ਥੋੜੀ ਲੱਗੀ ਹੁੰਦੀ ਹੈ ਬੱਲੀ ਥੋੜੀ ਲੱਗੀ ਹੁੰਦੀ ਹੈ ਉਹਦਾ ਇਹ ਤਾਂ ਪਹਿਲਾ ਰੂਪ ਹੈ ਉਹ ਅੰਤਰਾਦੋਂ ਦੀ ਬਾਤ ਹੈ ਉਹ ਹੀ ਤੇ ਪਹਿਲਾ ਰੂਪ ਹੈ ਉਸੇ ਨੂੰ ਫਲ ਲੱਗਣਾ ਦਾ ਹਾਂ ਜਾ ਕੇ ਲੱਗਦਾ ਉਹਨੂੰ ਫਲ ਤਾਂ ਇਹਨੂੰ ਸਜਾਵੇ ਜੇ ਨੂੰ ਪਾਲਾਂਗੇ ਜੇ ਨੂੰ ਵੱਡਾਂਗੇ ਤੇ ਫਲ ਫੜ ਦੇ ਦੋ ਉਹ ਉਹ ਅੰਤਰਾਦੋਂ ਦੀ ਬਾਤ ਪਹਿਲਾ ਰੂਪ ਉਹ ਫੜੋ ਉਸ ਨੂੰ ਲੱਗਣਾ ਹਰ ਲੱਕੂ ਦਾ ਬੰਦੇ ਤੇ ਹਾਂਜੀ ਦੇਹੀ ਵਿੱਚ ਇਸ ਦਾ ਪਿਸਰਾ ਦੇਹੀ ਵਿੱਚ ਇਸ ਦਾ ਉਹ ਜੇ ਸਭ ਕੁਝ ਸਗਲ ਸਮਗ ਨਹੀਂ ਘਟ ਵਿੱਚ ਉੱਪਰ ਵੀ ਤਾਂ ਘਟ ਕੇ ਆਉਂਦੇ ਫਿਰ ਬਾਹਰ ਹੈ ਜਾਉ ਉੱਪਰ ਤਾਂ ਆਪ ਵੀ ਘਟ ਵਿੱਚ ਹੀ ਆ ਫਿਰ ਦੇਹੀ ਦੇ ਵਿੱਚ ਹੋ ਗਿਆ ਉਹ ਵੀ ਜਦ ਜਿਹਦਾ ਇੱਡਾ ਦੇਹੀ ਐਡੀ ਹੋ ਗਈ ਤੇ ਸਗਲ ਸਮਗਰੀ ਇੱਕਸ ਘਟ ਬਾਹਰ ਕਦੇ ਹੀ ਹਿਰਦੇ ਚ ਆ ਗਈ ਹਰਦਾ ਘਟੇ ਸਦਾ ਦੇਹੀ ਹੋਈ ਹੈ ਹਿਰਦੇ ਚ ਸਾਰੀ ਸ੍ਰਿਸ਼ਟੀ ਆ ਗਈ ਤੇ ਜਿਹੜਾ ਨਾਮ ਸ੍ਰਿਸ਼ਟੀ ਤੋਂ ਛਡਾਉਣ ਵਾਲਾ ਉਹ ਵੀ ਤਾਂ ਦਵਾਈ ਵੀ ਤਾਂ ਵਿੱਚੇ ਆ ਗਈ ਦਾਨੰਦ ਅੰਮ੍ਰਿਤ ਪ੍ਰਭ ਦਾ ਨਾਮ ਦੇਹੀ ਵਿੱਚ ਤੇ ਹਿਰਦੇ ਚ ਬਿਲ ਉਭਾਰ ਉਡੀ ਬਣਾ ਹੁਣ ਉਹ ਵੀ ਵਿੱਚੇ ਆ ਗਿਆ ਅੰਦਰ ਜਿੱਥੇ ਦਵਾਈ ਆ ਉਹਦੇ ਨਾਲ ਹੀ ਬਿਮਾਰੀ ਦੇ ਨਾਲ ਹੀ ਦਵਾਈ ਇਕ ਤੇ ਫਰਕਾ ਥੋੜਾ ਜਿਹਾ ਬਿਮਾਰ ਆ ਦਵਾਈ ਦਾ ਫਰਕ ਆ ਦਵਾਈ ਖਾ ਲੂਗਾ ਰਾਮ ਆ ਜੀ ਹਾਂ ਜੀ ਸੁਣ ਸਮਾਦ ਅਨਹਤ ਤੈ ਨਾਲ ਕਹੇ ਨਾ ਜਾਈ ਅਚਰਜ ਬਸਮਾਦ ਕਿੰਨਾ ਕੁ ਫਰਕ ਆ ਦਵਾਈ ਦਾ ਅਰ ਬਰੀਜ਼ ਦਾ ਕਿੰਨਾ ਕੁ ਫਰਕ ਆ ਜਿੱਥੇ ਕਹਨੇ ਮਨ ਚੁੱਪ ਕਰਕੇ ਬੈਠਣ ਹੋ ਜਿੱਥੇ ਮਨ ਚੁੱਪ ਕੀਤਾ ਬੈਠ ਗਿਆ ਨਾ ਚੌਂਕੜਾ ਮਾਰ ਕੇ ਉੱਥੋਂ ਐ ਆ ਨਾ ਨਾ ਪਰ ਘਟ ਰੋਣਾ ਅਸਰ ਤੇ ਬੰਨਾ ਬੰਨਾ ਜੀਜ ਨਹੀਂ ਖਤਮ ਹੋ ਗਏ ਫਿਰ ਪੇੜ ਪੈਦਾ ਕਰੂ ਬੀਜ ਦਾ ਛਿਲਕਾ ਪਾੜ ਜਾਣਾ ਬਾਕੀ ਪੇੜ ਬਣ ਜਾਣਾ ਆ ਸਰੀਰ ਆ ਜਿਹੜਾ ਛਿਲਕਾ ਇਹ ਰਹਿ ਜਾਣਾ ਅੰਦਰ ਦਾ ਪੇੜ ਬਣ ਜੂ ਸਿਰੇ ਤਾਂ ਛਿਲਕਾ ਹੀ ਆ ਛਿਲਕਾ ਰਹਿ ਜਾਣਾ ਪੱਤੀ ਪੇੜ ਬੜਨਾ ਜੋ ਵੀ ਜੀ ਬੀ ਦਾ ਹੀ ਪੇੜ ਬੜਨਾ ਆਤਮਾ ਦਾ ਹੀ ਪੇੜ ਬੜਨਾ ਆਤਮਾ ਨੇ ਜਬੜ ਉਦਰ ਸਰੀਰ ਦੇ ਧੋੜੇ ਬੜਨਾ ਆ ਨਾਣੇ ਨੇ ਯਮਨ ਪ੍ਰਮਾ ਦਾ ਨਾਮ ਦੇ ਇਨ ਮੈਂ ਇਸ ਕਾ ਬਿਸਰਾਉ ਸੁਨ ਸੁਸਮਾਜ ਜਿੱਥੇ ਮਨ ਸੁਣ ਲੋ ਗਿਆ ਚੁੱਪ ਕਰ ਗਿਆ ਉੱਥੋਂ ਹੀ ਸ਼ਬਦ ਪੈਦਾ ਹੁੰਦੇ ਨਾਲ ਉੱਥੇ ਪਲਟਣਾ ਉੱਥੇ ਹੀ ਧਿਆਨ ਰੱਖਣਾ ਜੇ ਆਪਣੇ ਮਨ ਵਿੱਚ ਧਿਆਨ ਰੱਖਣਾ ਆਪਣੇ ਮਨ ਵਿੱਚ ਧਿਆਨ ਹੀ ਮਨ ਵਿੱਚ ਹੀ ਮਨ ਹੈ ਉਹ ਰੂਪ ਤਾਂ ਹਣ ਕਰੂ ਸ਼ਬਦ ਕਿਉਂਕਿ ਪੂਰਨ ਬ੍ਰਹਮ ਦਾ ਰੂਪ ਸ਼ਬਦ ਜਿਹੜਾ ਸਾਡਾ ਜਿਹੜਾ ਜਿਹੜਾ ਸਾਡਾ ਇੱਛਾ ਸੀ ਨਾ ਕਲਪਨਾ ਉਹ ਵੰਤਈ ਸ਼ਕਲ ਸੀ ਸ਼ਕਲ ਹਰ ਤੋਹੀ ਸੀ ਬੰਦ ਤੇ ਲਹਿਰ ਹੁਣ ਜਿਹੜਾ ਸ਼ਬਦ ਹੋਊਗਾ ਜਦ ਪੂਰਨ ਬ੍ਰह्म ਹੋ ਗਿਆ ਇਹ ਜੋ ਜਿਹੜੀ ਲਹਿਰ ਪੈਦਾ ਹੋਗੀ ਉਹ ਕੰਪੈਦਾ ਹੋਊਗਾ ਜਿੱਦਾਂ ਪੂਰਨ ਬ੍ਰह्म ਨੇ ਉਹਨਾਂ ਚੋਂ ਇਹੋ ਲਹਿਰ ਹਕਮ ਪੈਦਾ ਹੋਇਆ ਹੈ ਜਦ ਇੱਕ ਹੋ ਕੇ ਬਹਿ ਜਾਊਗਾ ਇਹ ਜੋ ਉਹੀ ਹੋ ਕੇ ਪੈਦਾ ਹੋਊ ਜੋ ਹੁਕਮ ਹੈ ਉਹ ਜੋ ਪੈਦਾ ਹੋਇਆ ਉਸੇ ਲੋਕਮ ਹੈ ਇਹ ਜੋ ਪੈਦਾ ਹੋਣਗੇ ਅਸਲੋ ਕਿਉਂਕਿ ਬੀਜ ਵਿੱਚੋਂ ਸਹੀ ਚੀਜ਼ ਪੈਦਾ ਹੁੰਦੀ ਹੈ ਪੂਰਨ ਬ੍ਰਹਮ ਚ ਕੋਈ ਚੀਜ਼ ਪੈਦਾ ਹੋਊਗੀ ਇਹ ਨਹੀਂ ਹੋ ਕਿਸੇ ਦੇ ਕੋਈ ਪੈਦਾ ਹੋਵੇ ਕਿਸੇ ਦੇ ਕੋਈ ਸਰੋਂ ਬੀਜ ਲੋ ਕੋਈ ਚੀਜ਼ ਪੈਦਾ ਹੋਊਗੀ ਕੋਈ ਇੱਕੋ ਪੇੜ ਦੇ ਜੇ ਦਾਣੇ ਨੇ ਸਰੋਂ ਦੇ ਇਹ ਕੋਈ ਜੀ ਸਰੋਂ ਪੈਦਾ ਹੋਊ ਕਣ ਕੋਈ ਜੀ ਪੈਦਾ ਹੋਊਗੀ ਇਸ ਕਰਕੇ ਜਿਹੜਾ ਬ੍ਰਹਮ ਪੂਰਨ ਬ੍ਰਹਮ ਹੈ ਇਹ ਜੋ ਜੋ ਸ਼ਬਦ ਪੈਦਾ ਹੋਊਗਾ ਨਾਲ ਉਹ ਉਹੀ ਪੈਦਾ ਹੋਊ ਜੋ ਹੁਕਮ ਹੈ ਕਿ ਕੋਈ ਕਿਸਮ ਦਾ ਜੋ ਇੱਕੋ ਨਾਮ ਹੁਕਮ ਹੈ ਉਹ ਸਤਗੁਰ ਦੀਆ ਬੁਝਾਏ ਜੀ ਉਹ ਉਹੀ ਹੁਕਮ ਪੈਦਾ ਹੋਣਾ ਦੂਜਾ ਨਹੀਂ ਹੋਣਾ

ਜਿਹੜੀ ਜੀ 62 ਟੋਲ ਦਾ ਅੰਦਰ ਇਹਨੂੰ ਪਤਾ ਲੱਗਦੀ ਬੇਟਾ ਫੇਰੇ ਅੰਦਰ ਹੀ ਸੀਗਾ ਸਭ ਨਾਮ ਦਾ ਮੈਂ ਤਾਂ ਬਾਹਲਾ ਵਧ ਰਿਹਾ ਛੇੜੀ ਚੀਜ਼ ਨੂੰ ਦੱਸੀ ਗਈ ਸੀ ਕਿ ਕਹਿੰਦੇ ਅੰਦਰ ਹੀ ਐ ਸਭ ਉਹ ਬਾਹਲਾ ਉਹਦਾ ਜੀ ਨੂੰ ਜੋ ਡਿੱਕੜਿਆ ਵੇ ਤੇ ਅਜਾਜ ਦੀ ਹੋਰ ਕੀ ਹੋਊਗਾ ਬਿਸਮਾਦ ਚਾਰ ਚਾਰ ਬਿਸਮਾਦ ਵੱਡੀ ਗੱਲ ਰਹੀ ਹੈ ਕਿ ਇੰਨਾ ਢੇੜੇ ਚੀਜ਼ ਪਈ ਸਾਨੂੰ ਪਤਾ ਨਹੀਂ ਲੱਗਿਆ ਵੀ ਸਾਡੇ ਕੋਲ ਕਾਚੀ ਆਚੀ ਰੁਪਈਆ ਕਿੰਦੀ ਅਸੀਂ ਤੰਗੀ ਘੜਦੇ ਰਹੇ ਜਿਹਰੇ ਜਵਾਰਾ ਦਾ ਖਜ਼ਾਨਾ ਸਾਡੇ ਅੰਦਰੇ ਸੀ ਦੋ ਦੋ ਹੱਥ ਦੇ فاਸਲੇ ਤੇ ਦੱਬਿਆ ਹੋਇਆ ਸਾਨੂੰ ਪਤਾ ਹੀ ਨਹੀਂ ਗਰੀਬੀ ਦੇ ਵਿੱਚ ਅਸੀਂ ਬਸ ਕੰਗਾਲੀ ਭੁਗਤੀ ਹੈ ਕੰਗਾਲੀ ਭੁਗਤੇ ਰਹੇ ਨਰਪਤ ਇੱਕ ਸੰਗ ਸਨ ਸੋਇਆ ਸੁਬਹ ਦੇ ਭਿਆ ਬੁਖਾਰੀ ਖਜ਼ਾਨਾ ਅੰਦਰ ਦੱਬਿਆ ਹੋਇਆ ਸੁਕਣਾ ਆਇਆ ਹੈ ਬੁਖਾਰੀ ਬਣਨ ਫਿਰਦਾ ਪਤਾ ਹੀ ਨਹੀਂ ਉੱਧਰ ਖਜ਼ਾਨਾ ਰੁਪਈਆ ਜਦੋਂ ਡਾਡਾ ਖੋਲ ਡਟਾ ਖਜ਼ਾਨਾ ਤਾਂ ਪਤਾ ਲੱਗ ਗਿਆ ਖਜ਼ਾਨੇ ਦਾ ਖਜ਼ਾਨਾ ਖੋਲ ਲਿਆ ਹੋਜੇ ਬੋਟਾ ਹੋ ਗਿਆ ਬਸ ਕਰ ਕਿਸ ਨਹੀਂ ਸੀ ਗਿਆ ਅਨਸਰ ਫਿਰ ਇਸ ਖਜ਼ਾਨੇ ਦਾ ਖਜ਼ਾਨਾ ਵੀ ਬੜ ਗਿਆ ਨਾ ਨੇ ਦੀ ਅਮਰਤ ਪ੍ਰਭ ਦਾ ਦੇਹੀ ਨੇ ਅੰਦਰਲੀਆ ਖਜ਼ਾਨਾ ਉਹ ਇਸ ਦਾ ਬਿਸਰਾਮ ਕਿੱਥੇ ਹੈ ਖਜ਼ਾਨਾ ਕਿੱਥੋਂ ਮਿਲੂਗਾ ਉਹ ਤੇ ਜੈਪਤਾਂ ਗੱਡੀ ਹੈ ਲੋਕ ਤੇ ਰਹੀ ਦਿਸ ਜੈਦਾ ਸਾਰਾ ਸੰਸਾਰ ਦੇਹੀ ਚ ਐਟੀ ਰਹੀ ਹੈ ਕਿੱਥੇ ਟੋਲੋਗੇ ਕਿੱਥੇ ਟੋਲੋਗੇ ਜਾਂ ਸਾਡੇ ਨਾਲ ਸੁਬਕ ਨਹੀਂ ਟੱਡੇ ਵਿੱਚ ਹੈ ਟੱਡ ਕੇ ਖਜਾਨੇ ਕਿੱਥੇ ਟੋਲੋਗੇ 2000 ਕਿਲੋਮੀਟਰ ਦਾ ਕੈਦਾ ਮਹਿਲ ਹੋਵੇ ਖਜ਼ਾਨਾ ਤੇ ਮੈਂ ਜਲ ਵੀ ਹੋ ਤੇ ਜੇ ਤੋਟ ਲੋਗਾ ਦੇਓ ਤੋ ਪਟ ਲੋ ਤੇ ਤੇ ਤੋਟ ਲੋ ਇਹਦਾ ਕਰੋੜਾਂ ਅਰਬਾਂ ਕਿਲੋ ਮੀਟਰ ਦਾ ਵੀ ਨਹੀਂ ਪਤਾ ਕਿੱਥੇ ਹੈ ਇਹ ਨਹੀਂ ਲੱਭੋ ਕਿੱਥੇ ਸੁਬੂਦਰ ਜਿੱਤ ਨਹੀਂ ਮਾਰੀ ਹੈ ਵੀ ਸੁਬੂਦਰ ਠਿਕਾਣਾ ਲੱਭ ਲੋ ਕੋਈ ਨਿਸ਼ਾਨੀ ਦਸੀ ਹੈ ਜਿੱਥੇ ਤੁਹਾਡਾ ਮਨ ਬੈਠਾ ਚੁੱਪ ਕੀਤਾ ਹੋਇਆ ਉਹਦੇ ਥੱਲੇ ਖਜ਼ਾਨਾ ਤੁਨ ਨੂੰ ਮਾਦ ਅਸਰ ਦੇਣਾ ਹੈ